ਕੀ ਨਾਂ ਹੈ ਆਪਣਾ ਤੇ ਕੀ ਸਮੱਸਿਆਵਾਂ ਇੱਥੇ?
ਅ, ਮੇਰਾ ਨਾਮ ਰਾਜੇਸ਼ ਕੁਮਾਰ ਹੈ ਸਰ।
ਜੀ।
ਔਰ ਸਾਡੇ ਰੋਡ ਦੀ ਹਾਲਤ ਬਹੁਤ ਹੀ ਖਸਤਾ ਹੈਗੀ ਹੈ, ਜਿਸ ਵਜ੍ਹਾ ਨਾਲ ਰੋਜ਼ਮੱਰਾ ਜੋ ਸਟੂਡੈਂਟ ਜਾਂਦੇ ਨੇ ਆਪਣੇ ਸਕੂਲਾਂ ਨੂੰ ਜਾਂ ਕੋਈ ਕਿੱਤੇ ਵਾਲੇ ਪਰਸਨ ਜਾਂਦੇ ਨੇ ਆਪਣੇ ਕੰਮਾਂ ਕਾਜਾਂ 'ਤੇ, ਉਹਨਾਂ ਨੂੰ ਬਹੁਤ ਹੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਹੂੰ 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 ਹੂੰ।
ਪਿੱਛੇ ਕੁਝ ਟਾਈਮ ਪਹਿਲੇ ਇੱਥੇ ਐਕਸੀਡੈਂਟ ਵੀ ਹੋਏ ਨੇ।
ਹੂੰ।
ਇੱਕ ਐਕਸੀਡੈਂਟ 'ਚ ਤਾਂ ਕਿਸੇ ਦੀ ਡੈਥ ਵੀ ਹੋ ਗਈ ਹੈ ਨਾਲ ਦੇ ਪਿੰਡ ਦੇ ਮੁੰਡੇ ਦੀ।
ਹੂੰ। ਕਿੰਨੇ ਪਿੰਡਾਂ ਨੂੰ ਜਿਹੜਾ ਰੋਡ ਲੱਗਦਾ, ਕਿਹੜੇ ਕਿਹੜੇ ਪਿੰਡ ਜਿਹੜੇ ਕਿ ਇਸ ਰੋਡ ਤੋਂ ਨਿਕਲਦੇ, ਕਿੰਨਾ ਕਿਲੋਮੀਟਰ ਲੰਬਾ ਹੈਗਾ ਇਹ?
ਇਹ ਰੋਡ ਸਰ ਤਕਰੀਬਨ ਦਸ ਕੁ ਕਿਲੋਮੀਟਰ ਲੰਬਾ ਹੈਗਾ ਔਰ ਇਸ ਰੋਡ ਨੂੰ ਜੋ ਲੱਗਦੇ ਪਿੰਡ ਨੇ, ਘੱਟੋ ਘੱਟ ਵੀ ਅੱਠ ਦਸ ਪਿੰਡ ਲੱਗਦੇ ਨੇ, ਜੋ ਇਸ ਰੋਡ ਦੀ ਵਜ੍ਹਾ ਨਾਲ ਬਹੁਤ ਹੀ ਦਿੱਕਤਾਂ ਦਾ ਸਾਹਮਣਾ ਕਰਦੇ ਪਏ ਨੇ।
ਹੂੰ। ਹੂੰ।
ਘਰਾਂ 'ਚੋਂ ਨਿਕਲਦਾ ਪਾਣੀ ਰੋਡ ਉੱਤੇ ਆਉਂਦਾ ਹੈ, ਉਸ ਵਜ੍ਹਾ ਨਾਲ ਰੋਡ ਦੀ ਹਾਲਤ ਹੋਰ ਵੀ ਖਸਤਾ ਹੋ ਜਾਂਦੀ ਹੈ। ਦੁਰਘਟਨਾਵਾਂ ਦੇ ਕਾਰਨ ਕਈਆਂ ਨੂੰ ਸੱਟਾਂ ਲੱਗੀਆਂ ਨੇ, ਕਈਆਂ ਨੂੰ ਨੁਕਸਾਨ ਹੋਇਆ ਹੈ, ਪਰ ਕੋਈ ਵੀ ਇਸ ਉੱਤੇ ਐਕਸ਼ਨ ਨਹੀਂ ਲਿਆ ਜਾ ਰਿਹਾ।
ਹੂੰ। ਤੁਹਾਡੇ ਵੱਲੋਂ ਕੋਈ ਇਨੀਸ਼ੀਏਟ ਲਿਆ ਗਿਆ?
ਮੈਂ ਬਿਲਕੁਲ ਇਨੀਸ਼ੀਏਟ ਲਿਆ ਸ- ਗਿਆ ਹੈ ਸਾਡੀ ਔਰ ਤੋਂ। ਆਪਾਂ ਮੇਲ ਕੀਤੀ ਹੋਈ ਹੈ, ਡੀ ਸੀ ਦਫ਼ਤਰ ਕੀਤੀ ਹੈ ਮੇਲ, ਏ ਡੀ ਸੀ ਨੂੰ ਮੇਲ ਕੀਤੀ ਹੋਈ ਹੈ, ਪੀ ਡਬਲਿਊ ਡਿਪਾਰਟਮੈਂਟ ਦੇ ਹੈੱਡ ਨੂੰ ਵੀ ਮੇਲ ਕੀਤੀ ਹੋਈ ਹੈ, ਈਵਨ ਕਿ ਆਪਾਂ ਤਾਂ ਸੀ ਐਮ ਓ ਨੂੰ ਵੀ ਮੇਲ ਕੀਤੀ ਹੋਈ ਹੈ, ਬਟ ਕੋਈ ਵੀ ਉਹ 'ਤੇ ਨਾ ਪੋਜ਼ੀਟਿਵ ਰਿਸਪੋਂਸ ਨਹੀਂ ਮਿਲ ਰਿਹਾ ਆਪਾਂ ਨੂੰ।
ਹੂੰ। ਕਿੰਨਾ ਚਿਰ ਹੋ ਗਿਆ ਤੁਹਾਨੂੰ ਇਹ ਮੇਲਾ ਕਰਦੇ ਹੋਏ?
ਅਮ ਇਹ ਪਿਛਲੇ ਸਾਲ ਅ, ਅਕਤੂਬਰ ਮਹੀਨੇ ਤੋਂ ਸਟਾਰਟ ਹੋਇਆ ਸੀ। ਮੈਂ ਮੇਲਾਂ ਕਰਨੀਆਂ, ਉਹ ਲਗਾਤਾਰ ਮੇਲਾਂ ਕਰ ਰਿਹਾ, ਉੱਤੇ ਉਹਨਾਂ ਕੋਲ ਫੋਲੋ ਅਪ ਵੀ ਲੈ ਰਿਹਾ, ਬਟ ਫਿਰ ਵੀ ਉਹ 'ਤੇ ਕੋਈ ਵੀ ਪੋਜ਼ੀਟਿਵ ਰਿਸਪੋਂਸ ਨਹੀਂ ਆ। ਹੁਣ ਹਾਰ ਕੇ ਮੈਂ ਮੀਡੀਆ ਕੋਲ ਅ, ਆਪਣੀ ਸ਼ਿਕਾਇਤ ਦਿਖਾ, ਆਪਣੇ ਦ- ਦੁੱਖ ਦਰਦ ਦਿਖਾ ਦੱਸਣ ਲਈ ਆਇਆ ਹਾਂ। ਹੁਣ ਜੇ ਕੋਈ ਅ, ਅਸੀਂ ਚਾਹੁੰਦੇ ਹਾਂ ਕਿ ਕੋਈ ਅੱਛਾ ਰਿਸਪੋਂਸ ਮਿਲ ਜਾਏ ਔਰ ਇਹ 'ਤੇ ਕੋਈ ਐਕਸ਼ਨ ਲਿੱਤਾ ਜਾਏ। ਰੋਡ ਦੀ ਕੰਡੀਸ਼ਨ ਵਾਕਈ ਬਹੁਤ ਹੀ ਖਸਤਾ ਹੈਗੀ ਹੈ। ਇਸ 'ਤੇ ਥੋੜ੍ਹਾ ਜਿਹਾ ਐਕਸ਼ਨ ਲੈਣਾ ਚਾਹੀਦਾ ਸਰਕਾਰ ਨੂੰ, ਕਿਉਂਕਿ ਪਿੰਡਾਂ ਵਿੱਚ ਜੋ ਰੋਡ ਹੈਗੇ ਆ ਉਹਨਾਂ 'ਤੇ ਵੀ ਤਾਂ ਫੋਕਸ ਕਰਨਾ ਚਾਹੀਦਾ, ਉਹ ਵੀ ਤਾਂ ਅ, ਇਸੇ ਹੀ ਦੇਸ਼ ਦਾ ਹਿੱਸਾ ਨੇ।
ਜੀ।
ਇੱਥੇ ਜੋ ਇੱਕ ਸੜਕ 'ਤੇ ਇੱਕ ਹੋਰ ਦਿੱਕਤ ਪਰੇਸ਼ਾਨੀ ਇਹ ਹੈਗੀ ਹੈ ਕਿ ਜੋ ਮੇਨ ਰੋਡ 'ਤੇ ਜਿਹੜੇ ਹਾਈਵੇ ਵਗੈਰਾ, ਟਰੱਕ ਵਗੈਰਾ ਹੈਗੇ ਨੇ, ਉਹ ਇਸ ਰੋਡ 'ਤੇ ਲਿੰਕ ਰੋਡ ਤੋਂ ਨਿਕਲਦੇ ਨੇ ਆਪਣੇ ਟੋਲ ਨੂੰ ਬਚਾਉਣ ਦੇ ਕਾਰਨ। ਉਸ ਵਜ੍ਹਾ ਨਾਲ ਰੋਡ ਦਾ ਬਹੁਤ ਹੀ ਨੁਕਸਾਨ ਹੁੰਦਾ ਹੈ। ਨਾ ਤਾਂ ਉਸ ਨੂੰ ਕੋਈ ਰੋਕਣ ਵਾਲਾ ਹੈ, ਨਾ ਤਾਂ ਉਸ ਦੀ ਕੋਈ ਅ, ਉਸ 'ਤੇ ਕਾਰਵਾਈ ਕਰਨ ਵਾਲਾ ਹੈ।
ਇਹਨਾਂ ਨਾਲ ਹਾਦਸੇ ਵੀ ਕਈ ਹੋਏ ਨੇ ਟਰੱਕਾਂ ਨਾਲ?
ਬਹੁਤ ਸਾਰੇ ਹਾਦਸੇ। ਇਸ ਸਾਡੇ ਇੱਥੇ ਕੀ ਹੈਗਾ ਕਿ ਜਿੱਦਾਂ ਸਿੰਗਲ ਰੋਡ ਹੈਗਾ, ਹੁਣ ਇੱਕ ਸਾਈਡ 'ਤੇ ਟਰੱਕ ਆ ਰਿਹਾ, ਪੂਰਾ ਰਸਤਾ ਮਿਲ ਮੱਲ ਲੈਂਦਾ, ਦੂਸਰੇ ਬੰਦੇ ਨੂੰ ਰਸਤਾ ਜਾਣ ਨੂੰ ਮਿਲਦਾ ਨਹੀਂ। ਉੱਪਰੋਂ ਜੇ ਰਾਤ ਦਾ ਟਾਈਮ ਹੈ ਤਾਂ ਲਾਈ- ਲਾਈਟਾਂ ਪੈਂਦੀਆਂ ਨੇ ਅੱਖਾਂ 'ਚ, ਕੋਈ ਬੰਦਾ ਬਾੜ 'ਚ ਡਿੱਗ ਰਿਹਾ ਜਾਂ ਖੱਡੇ ਹੈਗੇ ਇੰਨੇ, ਉਹ ਕਿਤੇ ਡਿੱਗ ਰਿਹਾ। ਦੁਰਘਟਨਾਵਾਂ ਦਾ ਬਹੁਤ ਹੀ ਮੰਜ਼ਰ ਹੈਗਾ, ਬੁਰਾ ਮੰਜ਼ਰ ਹੈਗਾ ਇੱਥੇ।
ਹੂੰ। ਕੀ ਮੰਗ ਕੀ ਕਰਦੇ ਹੋ ਤੁਸੀਂ ਹੁਣ?
ਅਸੀਂ ਚਾਹੁੰਦੇ ਹਾਂ ਕਿ ਇਸ ਰੋਡ ਦੀ ਜਲਦੀ ਤੋਂ ਜਲਦੀ ਅ, ਅ, ਮੁਰੰਮਤ ਕੀਤੀ ਜਾਏ। ਮੁਰੰਮਤ ਤਾਂ ਹੋਣੀ ਹੀ ਚਾਹੀਦੀ ਹੈ ਔਰ ਇਸ ਤੋਂ ਇਲਾਵਾ ਇਹਦੀ ਉਸਾਰੀ ਵੀ ਹੋਣੀ ਚਾਹੀਦੀ ਹੈ। ਇਸ ਰੋਡ ਦੀ ਨਿਰਮਾਣ, ਪੁਨਰ ਨਿਰਮਾਣ ਹੋਣਾ ਚਾਹੀਦਾ।
ਠੀਕ। ਪਿੰਡਾਂ ਤੇ ਕੀ ਕੀ ਸਮੱਸਿਆ ਸੜਕ ਕਾਰਨ ਆਉਂਦੀਆਂ ਇੱਥੇ?
ਸਾਡਾ ਪਿੰਡ ਘਿਆਲਾ ਜੀ।
ਇਹ ਸੜਕ ਨੰਗਲਭੌ ਤੋਂ ਲੈ ਕੇ ਮੀਰਥਲ ਤੱਕ ਕੁਛ ਸਤਾਈ ਪੰਚਾਇਤਾਂ ਉਹਨਾਂ ਨੂੰ ਲੱਗਦੀ ਹੈ। ਸਾਡੇ ਇੱਥੇ ਸੜਕ ਦੀ ਬਹੁਤ ਵੱਡੀ ਸਮੱਸਿਆ ਜੀ। ਜੇ ਕੋਈ ਬੰਦਾ ਬਿਮਾਰ ਹੋ ਜੇ, ਉਹਨੂੰ ਲੈ ਜਾਣ ਲਈ ਪਠਾਨ ਨੰਗਲਭੌ ਤੋਂ ਪਠਾਨਕੋਟ ਪੰਜ ਮਿੰਟ ਲੱਗਦੇ ਆ ਤੇ ਸਾਡੇ ਪਿੰਡ ਤੋਂ ਲੈ ਕੇ ਨੰਗਲਭੌ ਜਾਣਾ ਹੋਏ ਤੇ ਵੀਹ ਤੋਂ ਪੱਚੀ ਮਿੰਟ ਲੱਗ ਜਾਂਦੇ ਆ।
ਹੂੰ
ਤੇ ਇੱਥੇ ਬਹੁਤ ਸੜਕ ਦੀ ਬਹੁਤ ਵੱਡੀ ਸਮੱਸਿਆ ਹੈ। ਟੋਏ ਹੈ ਇੱਥੇ, ਕਈ ਐਕਸੀਡੈਂਟ ਹੋਏ ਹੈ।
ਹੂੰ
ਬੱਚੇ ਕੋਈ ਬਾਹਰੋਂ ਆਂਦਾ, ਉਹਨਾਂ ਨੂੰ ਨਹੀਂ ਪਤਾ ਲੱਗਦਾ, ਰਾਤ ਨੂੰ ਟੋਏ ਵਿੱਚ ਡਿੱਗ ਪੈਂਦੇ ਆ। ਕਈਆਂ ਦੇ ਬਹੁਤ ਗੰਭੀਰ ਜ਼ਖਮੀ ਹੋਏ ਆ। ਤੇ ਇਹ ਪ੍ਰਸ਼ਾਸਨ ਅੱਗੇ ਸਾਡੀ ਇਹੀ ਬੇਨਤੀ ਹੈ ਕਿ ਸੜਕ ਸੜਕ ਦਾ ਵੱਧ ਤੋਂ ਵੱਧ ਸੁਧਾਰ, ਜਲਦੀ ਤੋਂ ਜਲਦ ਸੁਧਾਰ ਕੀਤਾ ਜਾਏ।
ਠੀਕ। ਅ, ਕਿਹੜਾ ਪਿੰਡ ਹੈ ਤੇ ਕਿੰਨੇ ਪਿੰਡਾਂ ਦੀ ਸੜਕ ਲੱਗਦੀ ਹੈ ਤੇ ਕੀ ਕੀ ਸਮੱਸਿਆ ਵਾ?
ਨੰਗਲਭੂਰ ਤੋਂ ਮੀਰਥਲ ਤੱਕ ਸਤਾਈ ਪੰਚਾਇਤਾਂ ਪੈਂਦੀਆਂ ਔਰ ਇਸ ਇਲਾਕੇ ਦੇ ਅੰਦਰ ਸਭ ਤੋਂ ਵੱਡੀ ਪਹਿਲੇ ਸਮੱਸਿਆ ਰੋਡ ਦੀ ਹੈ, ਲੇਕਿਨ ਇਸ ਇਲਾਕੇ ਬਾਰੇ, ਇਸ ਪਬਲਿਕ ਬਾਰੇ ਨਾ ਸਕੂਲ ਬੱਚਿਆਂ ਵਾਸਤੇ ਬੜੀ ਵੱਡੀ ਪ੍ਰੋਬਲਮ ਹੈ। ਇੰਨਾ ਚਿੱਕੜ ਹੈ ਰਸਤਿਆਂ 'ਚ, ਇੰਨੀ ਜ਼ਿਆਦਾ ਸੜਕਾਂ ਟੁੱਟੀ ਦੀਆਂ, ਜੇ ਅਗਰ ਬੱਚੇ ਸਾਈਕਲ ਲੈ ਕੇ ਆਉਂਦੇ ਆ ਤਾਂ ਬੱਚੇ ਡਿੱਗ ਪੈਂਦੇ ਆ। ਜੇ ਸਾਡਾ ਕੋਈ ਭੈਣ ਭਰਾ ਸਕੂਟੀ ਲੈ ਕੇ ਜੇ ਤਾਂ ਤਾਂ ਡਿੱਗ ਜਾਂਦਾ। ਔਰ ਮੈਂ ਉਹਦੇ ਤੋਂ ਬਾਵਜੂਦ ਇਸ ਹਲਕੇ ਦੇ ਵਿੱਚ ਸਾਡੇ ਇਲਾਕੇ ਦੇ ਕੁੜੀਆਂ ਮੁੰਡੇ ਸਕੂਲ ਕਾਲਜ ਜਾਣ ਵਾਸਤੇ ਬੜੀ ਵੱਡੀ ਸਮੱਸਿਆ, ਨਹੀਂ ਜਾ ਸਕਦੇ। ਜੀਐਮ ਸਾਹਿਬ ਨੂੰ ਬਾਈ ਰਿਟਨ ਤਿੰਨ ਮਹੀਨੇ ਹੋ ਗਏ ਲੈਟਰ ਦਿੰਦੇ ਆ। ਉਹ ਜੀਐਮ ਸਾਹਿਬ ਨੂੰ ਤਿੰਨ ਮਹੀਨੇ ਦਾ ਬਾਰ-ਬਾਰ ਫੋਨ ਕਰ ਰਹੇ ਆ। ਜੀਐਮ ਸਾਹਿਬ ਇੱਕੋ ਹੀ ਗੱਲ ਆਸ਼ਵਾਸਨ ਦਿੰਦੇ ਆ, ਸਾਡੇ ਕੋਲੋਂ ਡਰਾਈਵਰ ਹੀ ਹੈ ਨਹੀਂ। ਔਰ ਪੰਜਾਬ ਸਰਕਾਰ ਦੇ ਝੂਠੇ ਵਾਅਦੇ, ਇੰਨੇ ਵਾਅਦਿਆਂ ਵਿੱਚ ਇੰਨਾ ਬਾਰ-ਬਾਰ ਰੋਲਾ ਪਾਉਂਦਾ ਕਿ ਅਸੀਂ ਵਿਕਾਸ ਕਰਾਇਆ। ਔਰ ਵਿਕਾਸ ਦਾ ਕੋਈ ਗੱਲ ਤਾਂ ਦੱਸੋ। ਸਾਡੇ ਇਲਾਕੇ ਦੇ ਬੱਚੇ ਪੜ੍ਹ ਨਹੀਂ ਜਾ ਪਾ ਰਹੇ ਸਕੂਲਾਂ ਵਾਸਤੇ, ਕੁੜੀਆਂ ਵਾਸਤੇ ਫੀਸਾਂ ਜੋ ਕਿ ਲੋਕਾਂ ਕੋਲ ਪੈਸੇ ਹੈ ਨਹੀਂ ਔਰ ਬੱਸ ਦੀ ਕੋਈ ਸੁਵਿਧਾ ਨਹੀਂ।
ਹੂੰ। ਜਿਹੜੀ ਸੜਕ ਦੀ ਸਮੱਸਿਆ ਹੈ, ਕਿੰਨੇ ਚਿਰ ਤੋਂ ਦਰਪੇਸ਼ ਆ ਰਹੀ?
ਤਿੰਨ ਚਾਰ ਸਾਲ ਹੋ ਗਿਆ, ਚਾਰ ਸਾਲ ਤੋਂ ਬਾਰ-ਬਾਰ ਪ੍ਰੋਬਲਮ ਹੈ।
ਹੂੰ
ਕੋਈ ਹੱਲ ਨਹੀਂ ਕੀਤਾ ਗਿਆ ਇਸ ਗੱਲ ਦਾ।
ਹੂੰ। ਤੇ ਕਈ ਵਾਰ ਅਧਿਕਾਰੀਆਂ ਨਾਲ ਗੱਲ ਹੋਈ ਤੁਹਾਡੀ?
ਕਈਆਂ ਅਧਿਕਾਰੀਆਂ ਨੂੰ ਗੱਲ ਕੀ, ਕਦੀ ਮੰਡੀ ਬੋਰਡ ਕੋਲ ਚੱਲ ਗਏ, ਕਹਿੰਦੇ ਕੋਈ ਗੱਲ ਨਹੀਂ, ਤੁਹਾਡਾ ਕੰਮ ਕਰਤਾ। ਜੇ ਈਡੀਸੀ ਕੋਲ ਲੈਟਰ ਦੇ ਕੇ ਆਇਆ, ਬਾਈ ਰਿਟਨ ਸੱਤ ਪੰਚਾਇਤਾਂ ਨੇ ਸਾਈਨ ਕੀਤੇ, ਈਡੀਸੀ ਨੂੰ ਲੈਟਰ ਦੇ ਕੇ ਆਇਆ ਮੈਂ, ਲੈਟਰ ਦੇਣ ਦੇ ਬਾਵਜੂਦ ਵੀ ਕੋਈ ਕਾਰਵਾਈ ਨਹੀਂ ਹੋਈ।
ਠੀਕ ਹੈ, ਹੁਣ ਕੀ ਮੰਗ ਕੀ ਕਰਦੇ ਤੁਸੀਂ?
ਹੁਣ ਸਾਡੀ ਮੰਗ ਇਹ ਆ ਆਸ਼ਵਾਸਨ ਆ ਕੇ ਪ੍ਰਸ਼ਾਸਨ ਆ ਕੇ ਕਿ ਜਲਦੀ ਤੋਂ ਜਲਦੀ ਸਾਡੇ ਪੱਤਰਕਾਰ ਭਰਾ ਇਸ ਸਹਿਯੋਗ ਨਾਲ ਇਸ ਇਲਾਕੇ ਦੀ ਬਾਰ-ਬਾਰ ਹੈਲਪ ਕਰਨ, ਤਾਂ ਜੋ ਸਾਡੀ ਸੜਕ ਬਣਾਈ ਜਾਵੇ ਤੇ ਨਾਲ ਦੇ ਨਾਲ ਇਹਨਾਂ ਬੱਚਿਆਂ ਦਾ ਭਵਿੱਖ ਦੇਖਿਆ ਜਾਵੇ, ਜਿਨ੍ਹਾਂ ਨੂੰ ਪੜ੍ਹਨ ਵਾਸਤੇ ਬੜੀ ਵੱਡੀ ਸਮੱਸਿਆ ਆ ਰਹੀ ਹੈ, ਤੇ ਸਕੂਲ ਦੀ ਇੱਕ ਬੱਸ ਲਾਈ ਜਾਵੇ।